ਸਵਾਗਤ ਕਰਦੇ ਹਾਂ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਤੁਸੀਂ ਆਖੋਗੇ ਅੱਜ ਆਹ ਕੀ ਅਜੀਬ ਜਿਹੀ ਚੀਜ਼ ਲਾਈ ਬੈਠਾ ਏ ਨਾ ਆਪਾਂ। ਹੈਂ? ਆਵਾਜ਼ ਆਉਂਦੀ, ਆਵਾਜ਼ ਆਉਂਦੀ। ਇਹ ਆਪਾਂ ਨੂੰ ਅੰਸ਼ ਭਰਾ ਨੇ ਸਪਾਂਸਰ ਕੀਤਾ ਤੇ ਆਪਾਂ ਬੂਟਿਆਂ ਦਾ ਟਰਾਲਾ ਜਿੱਦਾਂ ਤੁਸੀਂ ਵੇਖ ਸਕਦੇ ਮਗਰ ਇੱਕ ਲੈ ਆਂਦਾ ਵਾ ਤੇ ਦੂਜਾ ਟਰਾਲਾ ਆਪਾਂ ਅੱਜ ਲੈਣ ਚੱਲੇ ਆ। ਤੇ ਇਹ ਤਾਂ ਕਰਕੇ ਲਿਆ, ਕੱਲ੍ਹ ਘੱਟਾ ਬੜਾ ਪੈਂਦਾ ਸੀ ਟਰੈਕਟਰ ਚਲਾਉਂਦਿਆਂ, ਮੈਂ ਕਿਹਾ ਚੱਲ ਅੱਜ ਲਾ ਲਈਏ। ਮੈਂ ਕਿਹਾ ਹੁਣ ਤੋਂ ਲਾ ਲਈਏ, ਅੱਖਾਂ ਨੂੰ ਨਾ ਰਿਲੈਕਸ ਫੀਲ ਹੁੰਦਾ। ਪਸੀਨਾ ਪੈਂਦਾ ਸੀ, ਚਲੋ ਪਸੀਨਾ ਪੈਂਦਾ ਸੀ ਅੱਖਾਂ ਤੇ ਬੜਾ, ਉਹ ਇਹ ਅੱਖਾਂ ਮੱਚਦੀਆਂ ਸੀ। ਮੈਂ ਕਹਿੰਦਾ ਪਸੀਨੇ ਤੋਂ ਘੱਟੇ ਤੋਂ ਤੁਸੀਂ ਹੱਸੀ ਜਾਂਦੇ। ਪਾਣੀ ਲਿਆ ਭਰਾ, ਪਾਣੀ ਸਾਰਿਆਂ ਨੇ ਪੀਣਾ ਵਾ। ਤੇ ਚੀਂਗ ਪੌਂਗ ਜਿਹੀ ਇਕੱਠੀ ਕਰਦੇ ਪਏ ਆ। ਕਿਹੜੇ ਬੋਤਲ ਫੜ ਲਾ। ਤੇ ਅੱਜ ਬੂਟੇ ਆਪਾਂ ਲਾਗੋਂ ਲਿਆਉਣੇ, ਅੱਜ ਆਪਾਂ ਦੂਰ ਨਹੀਂ ਜਾਣਾ। ਤੇ ਬਾਕੀ ਨਾ, ਬਾਕੀ ਆ ਥੂ, ਬਾਕੀ ਅੱਗੇ ਗੱਲ ਨਹੀਂ ਆਈ ਮੈਨੂੰ। ਬੂਟੇ ਨੂੰ ਪਾਣੀ ਪਾਤਾ ਸੀ ਸਵੇਰੇ ਅੱਜ? ਸਵੇਰੇ ਨਹੀਂ ਪਾਇਆ?
ਸਵੇਰੇ ਮੈਂ ਭੜਾਸ ਵਜੂ ਮੁੜ ਕੇ।
ਉਹ ਭਰਾ, ਦੋ ਦੋ ਵਾਰੀ ਪਾ ਦੇ ਇਹਨਾਂ ਨੂੰ, ਗਰਮੀ ਬੜੀ ਆ।
ਭਰਾ, ਉਹਨਾਂ ਨੇ ਸੁੱਕੇ ਰੱਖੇ ਸੀ ਉੱਥੇ।
ਕਿੰਨਾ ਨਾ ਉਹ ਤਾਂ ਖੋਤੇ ਆ।
ਆਹ ਪਾਣੀ ਪੀਓ।
ਕਦੇ ਨਹੀਂ ਛਾਵੇਂ ਇਹਨਾਂ ਦੀ ਭੜਾਸ ਨਹੀਂ ਬਹੁ ਵੱਜਣੀ ਤੇ ਪਾਣੀ ਫੜਾ। ਉਹ ਤੂੰ ਕਿੱਧਰ ਆਉਣ ਲੱਗਾ? ਤੂੰ ਕਿੱਧਰ ਆਉਣ ਲੱਗਾ?
ਵਾਸਤੇ ਬ੍ਰੋ, ਵੇਖਣ।
ਚੈੱਕ ਕਰੋ, ਚੈੱਕ ਕਰੋ, ਚੈੱਕ ਕਰੋ ਗਾਇਸ, ਚੈੱਕ ਕਰੋ। ਭਰਿਆ ਪਿਆ, ਇੱਕ ਟਰਾਲਾ ਭਰ ਲਿਆਂਦਾ, ਦੂਜਾ ਟਰਾਲਾ ਅੱਜ ਆਪਾਂ ਭਰਨ ਚੱਲੇ ਆ। ਤੇ ਗਾਇਸ, ਸਾਰਾ ਵਲੌਗ ਅੱਜ ਐਂ ਬਣਾਉਣਾ, ਅੱਤ ਕਰਾ ਦਿਆਂਗੇ ਅੱਤ ਮੇਰੇ ਵੀਰਿਓ। ਲਓ ਜੀ, ਆਪਾਂ ਚੱਲੇ ਹੁਣ ਤੇ ਟਰਾਲੀ ਪਾ ਲਈਏ ਪਿੰਡੋਂ ਜਤਿੰਦਰ ਵੀਰ ਹੋਣਾਂ ਵੱਲੋਂ, ਉਹਨਾਂ ਦੀ ਵੀ ਟਰਾਲੀ ਵਿਹਲੀ, ਉੱਤੇ ਵੀ ਨਹੀਂ ਕੋਈ ਕੰਮ ਕੁੰਮ ਉਹਨਾਂ ਨੂੰ ਹੈਗਾ। ਤੇ ਹਨਾ ਫਿਰ ਕਿਉਂਕਿ ਟਰਾਲੀਆਂ ਤਾਂ ਆਪਾਂ ਬੂਟੇ ਲਾਉਣੇ ਨਹੀਂ ਨਾ, ਲਾਉਣੇ ਕੀ ਕਰਨ ਨੂੰ, ਐਵੇਂ ਖੱਪ ਖਪਾਈ ਕਰਾਂਗੇ। ਮੇਲੇ ਵਾਲੇ ਦਿਨ ਇੱਕ ਟਰਾਲਾ ਵਿਹਲਾ ਕਰ ਲਾਂਗੇ, ਉਹ ਤੋਂ ਬੂਟੇ ਲਾ ਲਾਂਗੇ, ਕਿਉਂਕਿ ਉਹ ਤੇ ਫਿਰ ਲੱਸੀ ਲੁੱਸੀ ਵੀ ਲਿਆਉਣੀ, ਬਾਕੀ ਦਾ ਸਮਾਨ ਲਿਆਉਣਾ ਤੇ ਬਾਕੀ ਬ੍ਰੈਡ ਬਰੂਡ ਦਾ। ਉਹ ਤੇਰਾ ਕੁੱਤਿਆ ਰੱਖੇ ਜਾਣਾ ਵਲੌਗ ਕਰਨ ਦੇ, ਮੈਨੂੰ ਵਲੌਗਿੰਗ ਕਰਦਾ ਬਦਤਮੀਜ਼। ਲੈ ਪਰਨਾ ਵੇਖ ਲਾ। ਇਹ ਉਹ ਛਿੱਲੜ, ਛਿੱਲੜ ਹੀ ਆ, ਛਿੱਲੜ।
ਟਾਈਮਿੰਗ ਦੱਸਦਾ ਈ।
ਟਾਈਮਿੰਗ ਨੂੰ?
ਟਾਈਮਿੰਗ ਦੱਸਦਾ ਮੈਂ, ਟਾਈਮਿੰਗ।
ਇਹ ਛਿੱਲੜ ਹੀ ਆ, ਇਹ ਛਿੱਲੜ ਹੀ ਆ। Guys, let's go guys. ਚਲੋ ਵੀ ਪਾਲੇ ਪਿੰਡ ਨੂੰ ਚੱਲੇ, ਅੱਜ ਲਾਗੇ ਜਾਣਾ ਤੇ ਪਿੰਡ ਵੱਲ ਦੀ ਜਾਣਾ ਤੇ ਟਰਾਲਾ ਪਾ ਲਈਏ ਪਿੰਡੋਂ। ਉਹ ਵੀ ਟਰਾਲਾ ਆਪਾਂ ਪਾ ਲਿਆ ਤੇ ਹੁਣ ਮੇਰਾ ਇਰਾਦਾ ਇੱਥੇ ਵੀ ਲੱਸੀ ਇੱਚ ਲੈ ਕੇ ਆਵਾਂਗੇ, ਕਿਉਂਕਿ ਇਹਨੂੰ ਲੱਗੀ ਜਾਲੀ। ਇੱਕ ਮਿੰਟ, ਆਵਾਜ਼ ਘੱਟ ਕਰੋ, ਕਾਪੀਰਾਈਟ ਆ ਜਾਊਗਾ। ਤੂੰ ਬਹਿ ਜਾ ਪਹਿਲਾਂ। ਤੇ ਮੈਂ ਕਿਹਾ ਲੱਸੀ ਵੀ ਇੱਚ ਲੈ ਕੇ ਆਵਾਂਗੇ ਤਰਪਾਲ ਵਿਛਾ ਕੇ, ਕਿਉਂਕਿ ਜਾਲੀ ਲੱਗੀ ਆ ਤੇ ਕੰਡਿਆਂ ਤੱਕ ਜਿਆਦੀ ਆਪਣੇ ਕੋਲ ਸਪੇਸ ਜਿਆਦੀ ਇਹਦੇ ਵਿੱਚ। ਬਹਿ ਜਾ, ਖਲੋ, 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 ਖਲੋ। ਚਲੋ ਚੱਲੀਏ, ਚਲੋ, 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 ਚਲੋ। ਹੁਣ ਛਬੀਲ ਲੱਗੀ, ਛਬੀਲ ਪੀਨੇ ਅੱਗੇ ਜਾ ਕੇ।
Mango flavour.
ਆ ਮੂੰਹ ਵੇਖੋ, ਮੈਂਗੋ ਵਾਲਾ ਹੈਗਾ ਤੇਰਾ। ਜਿਹਨੂੰ ਭੇਜਿਆ ਜਾ ਛਬੀਲ ਲੈ ਕੇ ਆ, ਕਹਿੰਦੇ ਕੋਈ ਚੱਜ ਦਾ ਬੰਦਾ ਭੇਜੋ, ਤੈਨੂੰ ਨਹੀਂ ਦੇਣੀ। ਜਾ ਓਏ, ਆਹ ਨਜ਼ਾਰੇ ਆ ਪੰਜਾਬ ਦੇ ਛਬੀਲਾਂ ਦੇ। ਓਏ ਪਾਣੀ ਇਹ ਰਹਿਣ ਦੇ, ਹੱਥ ਧੋ ਲੈਂਦੇ ਆ। ਇਹ ਤੇ ਗੰਦਾ ਪਾਣੀ ਮਾਮਾ ਪੀ ਜਾਂਦਾ।
ਨਹੀਂ, ਪੀਣ ਨਹੀਂ ਲੱਗਾ, ਡੁੱਲ੍ਹ ਕੇ ਛਬੀਲ ਭਰਾਉਣ ਲੱਗਾ ਹਾਂ।
ਜਾ, ਜਾ, ਜਾ ਤੂੰ।
ਸੱਚੀ।
ਚਲੋ ਗਾਇਸ, ਛਬੀਲ ਪੀ ਲਈਏ, ਫਿਰ ਮਿਲਦੇ ਆ।
ਆਵਾਜ਼ ਬੰਦ ਕਰੀਂ, ਆਵਾਜ਼ ਬੰਦ ਕਰੀਂ। ਚਿੱਚੜ ਜ਼ਿਆਦਾ ਤਾਂ ਨਹੀਂ ਪਿਆ? ਕੁੜੀ ਆ ਚਿੱਕੜ ਨੂੰ ਕਹਿੰਦਾ ਚਿੱਚੜ ਪੈਣ ਦੇ, ਹੌਲੀ ਟਰੈਕਟਰ ਖੜੋ।
ਮੈਂ ਕਿੱਚੜ ਆਖਿਆ ਸੀ।
ਕਿਚੜ, ਕੀਚੜ।
ਕਿੱਚੜ ਆਖਿਆ, ਮੁੜ ਕੇ ਕਿੱਚੜ ਆਖਿਆ ਸੀ। ਨਹੀਂ, ਮੈਂ ਚਿੱਚੜ ਆਖਿਆ ਤੁਹਾਡੇ।
ਚਿੱਚੜ ਆ ਵੇਲੇ ਆਪੇ ਮੰਨ ਗਏ ਚਿੱਚੜ।
ਮੰਨ ਗਿਆ।
ਚਿੱਕੜ ਹੁੰਦਾ, ਕਿੱਚੜ ਕਹਿੰਦੇ ਆ।
ਚਿੱਕੜ ਕਿਹਾ ਕਰ ਪੰਜਾਬੀ।
ਭਰਾਵਾ, ਕਿੱਚੜ ਆਖਣ ਡਿਆ, ਕਿੱਚੜ।
ਉਹ ਹਿੰਦੀ ਚ ਕਹਿੰਦੇ ਕੀਚੜ।
ਕੀ ਕਹਿੰਦੇ ਆ? ਫਿਰ ਕੀਚੜ ਕਿਹਾ ਕਰ।
ਦਾ।
ਕਿੱਚੜ, ਕਿੱਚੜ ਕਹਿੰਦਾ, ਚਿੱਕੜ ਹੁੰਦਾ ਹੈ।
ਓਹ, ਚੈੱਕ ਕਰੋ, ਚੈੱਕ ਕਰੋ, ਥੱਲੇ ਕੀ ਰੱਖਿਆ ਜੇ।
ਕੀ ਰੱਖਿਆ ਥੱਲੇ?
ਇਹ ਕੁੜੀ ਉਹ ਉਧਰ, ਇਹ ਜਦੋਂ ਕਿਤੇ ਬੰਦੇ ਬਹਿਣ ਕੁੜੀਏ ਭਾਵੇਂ ਥੱਲੇ ਅੜ ਜੇ, ਨਿਕਲੇ ਹੀ ਨਾ ਬਾਹਰ। ਜਾ ਓਏ, ਉਹ ਕਹਿ ਟੁੱਟੇ 20 ਰੁਪਈਏ, ਬਾਕੀ ਗੂਗਲ ਪੇ ਕਰ ਦਾਂਗੇ।
ਨਹੀਂ, ਗੂਗਲ ਪੇ ਕਾਹਨੂੰ ਕਰਾਉਣਾ, ਟਾਇਰਾਂ
ਭਰਾ, ਉਹਨੂੰ ਲੱਖ ਦੇ ਕੇ ਜਾਣਾ ਹੈ।
ਟਾਇਰਾਂ ਹੀ ਇਹਨਾਂ ਦੇ ਅਜੇ ਤੇ ਭਰਾਈ ਮੈਂ।
ਕਿੰਨੀ ਕਿੰਨੀ ਦੇਈ
ਆ ਇਹਦਾ ਪੰਪ ਤੇ ਗਿਆ ਤੇਲ ਪਵਾਉਣ, ਮੈਂ ਆਪੇ ਭਰਦੇ।
ਠੀਕ ਆ, ਠੀਕ ਆ।
ਕੋਈ ਨਹੀਂ, ਉਹ ਕਹਿ ਦਾਂਗੇ ਅੰਕਲ ਜੀ, ਅਸੀਂ ਸੇਵਾ ਕਰਨ ਚੱਲੇ ਆਂ, ਤੁਸੀਂ ਸੇਵਾ ਪਾ
ਸੌਂਦੇ ਗੱਲਾਂ।
ਹੈਗਾ ਏ? ਬਸ ਠੀਕ ਹੈ।
ਬਸ ਫਿਰ ਠੀਕ ਆ।
ਉਹ ਲੈ। ਉਹ ਡੈਕ ਹੀ ਬੜਾ ਤਗੜਾ ਲੱਗਾ, ਮੈਂ ਕਿਹਾ ਕਿਤੇ ਛਬੀਲ ਲੱਗੀ ਅੱਗੇ ਫਿਰ। ਹਾਂ, ਦੇ ਆਇਆ ਪੈਸੇ?
ਜਾ ਪੈਸੇ ਫੜਾ।
ਦੇ ਗਿਆ।
ਪੁੱਛਦੇ ਆ।
ਆਖਣ ਦੇ ਗੂਗਲ ਪੇ ਚੱਲਦਾ।
ਵਲੌਗ 'ਚ ਵੀ ਦੱਸ ਦਿੰਦੇ ਆ, ਆਹ ਹਵਾ ਭਰਾਈ ਸੀ ਨਾ ਤੇ ਅੰਕਲ ਨੂੰ ਇਹ ਪੈਸੇ ਦਿੰਦੇ, ਅੰਕਲ ਨੇ ਪੈਸੇ ਨੀ ਲਏ, ਅੰਕਲ ਕਹਿੰਦੇ ਚੱਲ ਸੇਵਾ ਹੀ, ਮੈਂ ਕਿਹਾ ਸੇਵਾ ਹੀ ਸਹੀ ਫਿਰ, ਹੋਰ ਕੀ ਆ। ਅੰਕਲ ਨੂੰ ਪਤਾ ਲੱਗ ਗਿਆ ਬੂਟੇ ਲੈਣ ਚੱਲੇ ਮੁੰਡਾ, ਸੇਵਾ ਕਰਦੇ, ਅੰਕਲ ਨੇ ਵੀ ਸੇਵਾ ਪਾਤੀ ਫ੍ਰੀ ਦੀ ਹਵਾ ਭਰ ਕੇ। ਮੁੰਡਾ ਦੂਜਾ ਚਲ ਗਿਆ ਠੰਡਾ ਲੈਣ, ਬਾਕੀ ਡਰਾਈਵਰ ਸਾਹਿਬ ਬਹਿ ਗਏ ਨੇ। ਐਦਾਂ ਕਰਦਾ ਬੜਾ ਗੁਹਾਟੀ ਖੜਦਾ ਹੁੰਦਾ। ਆਹੋ, ਸੱਚੀ ਡਰਾਈਵਰ ਹੁੰਦਾ, ਇਹਨੂੰ ਮੋਟਰਸਾਈਕਲ ਚਲਾਉਣਾ ਨਹੀਂ ਜਾਂਦਾ।
ਫੜਾਉਣਾ ਉਧਰ।
ਸਾਈਕਲ ਛੱਡ, ਇਹਨੂੰ ਸਾਈਕਲ ਦੇ ਨੇੜੇ ਨਾ ਲੱਗਣ ਦਈਏ ਕਿਤੇ। ਹੈਂ, ਨਹੀਂ ਮਰ
ਨਹੀਂ, ਮੇਰੀ ਗੱਲ ਸੁਣ, ਪਰਨਾ ਬੰਨ੍ਹਣ ਦਾ ਫਾਇਦਾ ਕੀ ਮਾਮਾ, ਮਿੰਟ ਬਾਅਦ ਤੇ ਖੋਲ ਲੈਣਾ। ਰਹਿਣ ਦੇ, ਠੰਡਾ ਹੋਣਾ ਹੀ।
ਹਾਏ ਨੀ ਮੇਰਾ ਗੁੱਗੂ ਜਿਹਾ ਚਿੱਟਾ ਜਿਹਾ, ਨੀ ਮੇਰਾ ਸੋਹਣਾ ਜਿਹਾ। ਬੰਨ੍ਹ ਲਾ, ਬੰਨ੍ਹ ਲਾ, ਕਿਤੇ ਬਿਊਟੀ ਨਾ ਖਰਾਬ ਹੋ ਜਾਏ ਤੇਰੀ। ਓ ਗਾਇਸ, ਉਰੇ ਆਪਾਂ ਪਹੁੰਚ ਗਏ ਆ ਤੇ ਟਰਾਲਾ ਬੈਕ ਕਰਕੇ ਡਏ ਲਾਉਣ ਮੁੰਡੇ, ਤੇ ਆਪਾਂ ਗੱਲ ਗੁੱਲ ਕਰਾ ਦਈਏ ਤੇ ਹੁਣ ਇਹਨੂੰ ਲਾਹ ਕੇ ਮਾਸਕ ਜਿਹੇ ਨੂੰ ਪਰਨਾ ਬੰਨ੍ਹ ਲਈਏ ਨਾਲੇ, ਹਨਾ, ਸਿਰ ਤੇ ਪਰਨਾ ਬੰਨ੍ਹ ਲਈਏ। ਬਾਕੀ ਰਿਐਕਸ਼ਨ ਜਨਤਾ ਦੇ ਬੜੇ ਵਧੀਆ ਆਉਂਦੇ ਵੇਖਣ ਦੇ ਕਿ ਚੀਜ਼ ਪਾਈ ਕੀ ਫਿਰਦਾ। ਸਾਡੇ ਪਿੰਡਾਂ ਵੱਲ ਥੋੜਾ ਜਿਹਾ ਘੱਟ ਹੈ ਨਾ, ਹੈਗੇ ਕਈਆਂ ਨੇ ਰੱਖੇ ਜਿਹੜੇ ਨੈਟ ਨੂਟ ਤੋਂ ਵਹਿੰਦੇ ਰਹਿੰਦੇ ਆ। ਬਾਕੀ ਜਨਤਾ ਪਰਨੇ ਪੁਰਨੇ ਜ਼ਿਆਦਾ ਬੰਨ੍ਹ ਲੈਂਦੀ ਤਾਂ ਮੂੰਹ ਤੇ, ਉਦਾਂ ਧਿਆਨ ਘੱਟ ਹੀ ਦਿੰਦੀ ਆ ਇਹਨਾਂ ਚੀਜ਼ਾਂ ਵੱਲ। ਤੇ ਮੁੰਡੇ ਟਰਾਲੀ ਬੈਕ ਕਰਕੇ ਲਾਈ ਜਾਂਦੇ। ਪਿਛਲੀ ਵਾਰੀ ਵੀ ਅਸੀਂ ਦੋਵੇਂ ਟਰਾਲੇ ਇੱਥੋਂ ਖੜੇ ਸੀ। ਬਸ ਇੱਥੇ ਕੁ ਲਾ ਦਿਓ, ਛਾਵੇਂ ਦੇ ਕਰਦੇ, ਮਾੜੀ ਜਿਹੀ ਕਰਦੇ ਪਿੱਛੇ। ਹੈਂ? ਕਰ ਦੋ, ਕਰ ਦੋ, ਕਰ ਦੋ। ਪਿਛਲੀ ਵਾਰੀ ਆ ਵੀਰ ਜੀ ਇੱਥੇ ਬਹਿੰਦੇ ਜਾਂਦੇ ਸੀ ਉਦੋਂ, ਸਾਲ ਇੱਕ ਪਹਿਲਾਂ ਦੀ ਗੱਲ, ਸਾਲ ਇੱਕ ਨਿੱਕਾ ਵੀ ਹੁੰਦਾ, ਹੁਣ ਡੋਲਾ ਡੋਲਾ ਵੀ ਤਗੜਾ ਆ, ਖੁਰਾਕਾਂ ਖਾਧੀਆਂ। ਥੱਲੇ ਨਾ ਜੀ ਟਰੈਕਟਰ ਦੇ। ਇਹ ਕਹਿੰਦੇ ਪਹਿਲਾਂ ਬੱਤਾ ਪੀਣਾ, ਠੰਡੇ ਹੋਣਾ ਤੇ ਫਿਰ ਬੂਟੇ ਲੱਦਣੇ। ਕਰੋ ਫੋਨ ਤੇ ਗੱਲ ਤੇ ਮੈਂ ਨਾ ਤਿੱਤਰੀਆਂ ਬਿੱਤਰੀਆਂ ਕਰ ਲਓ। ਇਹਨਾਂ ਨੇ ਵਾਹਵਾ ਲਿਆ ਯਾਰ, ਓਨਾ ਕੁ ਥਾਂ ਹੋ ਗਿਆ ਇਹਨਾਂ ਦੇ ਵੀ ਹਨਾ, ਨਹਿਰ ਦੇ ਕੰਢੇ ਤੇ। ਆਪਾਂ ਆ ਗਏ ਆਪਣੇ ਕੱਲ੍ਹ ਵਾਲੇ ਹੁਲੀਏ 'ਚ, ਫੇਰ ਪਰਨਾ ਬੰਨ੍ਹ ਲਿਆ ਉਦਾਂ ਹੀ, ਹਨਾ ਅੰਸ਼ ਵੀਰ ਜੀ? ਅੰਸ਼ ਨੂੰ ਲਾਉਂਦੇ ਆ ਜਦੋਂ ਲਿਆਉਣ ਤੇ ਇਕੱਲੇ ਨੂੰ, ਬਾਕੀ ਟਰਾਲੀ 'ਚ ਆ ਜਾਓ।
ਅੱਜ ਪਹਿਲਾਂ ਟਰਾਲਾ ਭਰ ਲੈਣੇ ਟਰਾਲੀ ਵਾਲਾ ਮਗਰੋਂ। ਫੇਰ ਮੁੜ ਕੇ ਇੱਕ ਜਣਾ ਆਪੇ।
ਮਿੱਤਰੋ, ਮੈਂ ਆ ਗਿਆ ਟਰਾਲੀ ਦੇ ਵਿੱਚ ਤੇ ਬੂਟੇ ਆਪਣੇ ਨਾ ਇੱਥੋਂ ਆਪਾਂ ਨੂੰ 250 ਬੂਟਾ ਮਿਲਿਆ। ਦੱਸਾਂ ਕੀ ਗੱਲ ਆ, ਚਲੋ ਉਹਨਾਂ ਦੀ ਵੀ ਗੱਲ ਸਹੀ ਆ, ਉਹ ਕਹਿੰਦੇ ਕਿ ਸਰਕਾਰ ਨੇ ਹੁਣ ਬੰਦ ਕਰਤੇ, ਜਿੱਦਾਂ ਜੇ ਪਹਿਲਾਂ ਇਹ ਦਿੰਦੇ ਹੁੰਦੇ ਫ੍ਰੀ, ਹੁਣ ਚੱਲਦੇ ਪੈਸਿਆਂ ਤੇ। ਕੱਲ੍ਹ ਅਸੀਂ ਪੈਸਿਆਂ ਤੇ ਲੈ ਕੇ ਆਏ ਆ ਬੂਟੇ, ਜਿਹੜਾ ਆਪਾਂ ਲਿਆਂਦਾ ਬੂਟਾ। ਤੇ ਇਹ ਕਹਿੰਦੇ ਆ ਵੀ ਆਪਣਾ, ਹਾਂ, ਕਿ ਸਰਕਾਰ ਕਹਿੰਦੀ ਜਿੰਨੇ ਬੂਟੇ ਤੁਸੀਂ ਦੇਣੇ ਆ ਨਾ ਕਿਸੇ ਨੂੰ, ਪਹਿਲਾਂ ਟੋਏ ਚੈੱਕ ਕਰੋ। ਹੁਣ ਆਪਾਂ ਤਾਂ ਲੰਗਰ ਤੇ ਲਾਉਣੇ ਆ, ਇਹਨਾਂ ਦੀ ਵੀ ਗੱਲ ਸਹੀ ਹੈ ਕਿ ਲੋਕੀ ਲਾਉਂਦੇ ਨਹੀਂ, ਖਰਾਬ ਕਰਦੇ ਆ। ਤੇ ਪਰ ਮੈਂ ਵੀ ਇੱਕ ਚੀਜ਼ ਕਹਿੰਦਾ, ਜੇ ਮੰਨ ਲਓ ਇਹ ਕਹਿੰਦੇ ਕਿ ਜਿੱਦਾਂ 100 ਬੂਟਾ ਅਸੀਂ ਦਿੰਦੇ ਕਿਸੇ ਨੂੰ, ਦੱਸ ਦੂੰਗਾ, 100 ਬੂਟਾ ਕਹਿੰਦੇ ਅਸੀਂ ਦਿੱਤਾ ਕਿਸੇ ਨੂੰ, ਤੇ ਉਹਦੇ ਵਿੱਚੋਂ 10, 20 ਲੱਗਦੇ ਬੂਟੇ। ਤੇ ਮੈਂ ਕਿਹਾ ਕਿ ਜੇ ਵੇਖੋ ਮੇਰੀ ਗੱਲ ਸੁਣੋ, ਜੇ ਆਪਾਂ ਹੁਣ ਕਿਸੇ ਨੂੰ ਦਈਏ ਹੀ ਨਾ, ਤੇ 100 ਦੇ ਵਿੱਚ ਜਿਹੜੇ 20 ਲੱਗਦੇ ਉਹ ਵੀ ਨਹੀਂ ਲੱਗਣੇ।
ਉਹ ਭੌਂਕੀ ਜਾਂਦਾ, ਉਹਨਾਂ ਕੱਲ੍ਹ ਵੀ ਇਤਨੇ ਚੁੱਕੇ ਸੀ।
ਕੌਣ ਕਹਿੰਦਾ?
ਅੰਸ਼। ਉਹ ਤਾਂ ਕਿੱਥੇ ਚੁੱਕਿਆ ਗੱਲ?
ਛਿੱਤਰ ਮਾਰ ਅੰਸ਼ ਦੇ ਯਾਰ ਫੜ ਕੇ, ਬੜਾ ਗੰਦ ਪਾਇਆ।
ਤੇ ਮੈਂ ਕਿਹਾ ਕਿ ਚੱਲ ਜੇ 100 ਦੇ ਵਿੱਚੋਂ 20 ਵੀ ਲੱਗਦੇ ਆ, 20 ਵੀ ਵੱਡੇ ਹੋ ਜਾਂਦੇ ਆ, ਤੇ ਉਹਦੇ ਨਾਲ ਦੀ ਰੀਸ ਨਹੀਂ। ਕੋਸ਼ਿਸ਼ ਤੇ ਕਰਨੀ ਚਾਹੀਦੀ ਬੰਦੇ ਨੂੰ ਨਾ। ਇਹ ਨਾ ਸੋਚੀਏ ਆਪਾਂ ਕਿ 100 ਦੇ ਵਿੱਚੋਂ 20 ਵੱਡੇ ਹੁੰਦੇ ਆ ਤੇ ਆਪਾਂ ਦੇਣੇ ਨਹੀਂ ਜਾਂ ਬੂਟੇ ਬੰਦ ਕਰ ਦਈਏ। ਚਲੋ ਬਾਕੀ ਸਿਆਣੇ ਹੋ ਤੁਸੀਂ। ਬੂਟੇ ਆ ਗਏ ਆ ਤੇ ਮੈਂ ਰੱਖ ਲਾਂ ਚੱਕ ਕੇ। ਲਓ ਵੀ ਬੂਟੇ ਆਪਾਂ ਲੱਦ ਲਏ ਇੱਥੋਂ। ਇੱਥੋਂ ਥੋੜ੍ਹੇ ਬੂਟੇ ਮਿਲੇ ਆ, ਜਿਹੜੀ ਕਹਾਣੀ ਤੁਹਾਨੂੰ ਦੱਸ ਹੀ ਦਿੱਤੀ ਆ। ਬਾਕੀ ਚੱਲੀਏ ਹੈਂ?
ਚਲੋ ਚੱਲੀਏ।
Let us go ਜੀ, ਹੁਣ ਤੇ let us go.
ਚਲੋ ਪਹਿਲਾਂ ਮੈਂ ਬਹਿ ਜਾਵਾਂ, ਫਿਰ ਤੁਸੀਂ ਜਾਓ।
ਕੀ?
ਮੈਂ ਇਹਦੇ ਬਾਅਦ ਟਰਾਲੀ ਚੋਂ ਕੱਢ ਲਈਏ।
ਆਹ।
ਨਹੀਂ ਕੱਢਣੇ ਆ।
ਆਹੋ, ਕੱਢ ਲਾਂਗੇ, ਮੁੜ ਕੇ ਫੇਰ ਨਹੀਂ।
ਆਹੋ, ਟਰਾਲਾ ਛਿੱਪੀ।
ਟਰਾਲਾ ਮੁੜ ਕੇ ਚਾਹੀਦਾ ਲੱਸੀ ਵਾਰੀ।
ਤੇ ਪਹਿਲਾਂ ਹੀ ਖਾਲੀ ਕਰ ਲਾਂਗੇ ਫਿਰ ਉਹਨੂੰ।
ਚਲੋ, ਜਿੱਦਾਂ ਕਹੋਗੇ, ਜਿੱਦਾਂ ਕਹੋ, ਜਿੱਦਣ ਕਹੋ। ਲੈ ਵੀ ਮਿੱਤਰਾ, ਇੱਥੋਂ ਸਾਹਮਣੇ ਲੈ ਲਾਂਗੇ।
ਓਏ ਰੱਬਾ।
ਕੀ ਆ? ਸੀਟ ਗਰਮ ਹੋਈ ਹੋਣੀ, ਉਧਰ ਦੀ ਸਹੀ ਫਿਰ।
ਉੱਥੇ ਲਾਇਆ ਸੀ।
ਉਹ ਨਹੀਂ।
ਉੱਥੇ ਲਾਇਆ, ਜਾਣ ਕੇ ਟਰਾਲੀ ਪਿੱਛੇ ਕਰਾਈ।
ਚਲੋ ਵੀ ਠੀਕ ਆ ਮਿੱਤਰੋ, ਚੱਲਦੇ ਆ ਹੁਣ ਬਾਬੇ ਦਾ ਨਾਮ ਲੈ ਕੇ।
ਨਹੀਂ ਲੱਗ ਜੂ ਪਤਾ ਬਾਬੇ ਦਾ ਨਾਮ ਲੈ ਕੇ।
ਬੜਾ ਗਰਮ ਕੰਮ ਆ। ਚੜਾ ਗਿਆ ਕੀਚੜ ਜਿਹੜਾ ਅੰਸ਼ ਵੀਰ ਤੇ ਪੈ ਗਿਆ ਸੀ। ਉਹ ਪਾਈ ਘਟ ਗਿਆ। ਹੁਣ ਤਾਈਓ ਇਹਨੇ ਮੂੰਹ ਤੇ ਉਹ ਪਾ ਲਿਆ ਮਾਸਕ ਜਿਹਾ ਤੇ ਨਾਲੇ ਪਿੱਛੇ ਬਹਿ ਗਿਆ, ਕਹਿੰਦਾ ਮੇਰੇ ਤੇ ਕੀਚੜ ਨਾ ਪਵੇ। ਕਿੱਡਾ ਹਿੰਦੀ ਮਾਸਟਰ ਬਣਿਆ। ਚਿੱਕੜ ਕਹਿ, ਚਿੱਕੜ ਕਹਿ, ਚਿੱਕੜ ਕਹਿ। ਚਿੱਕੜ। ਆਹੋ, ਚਿੱਕੜ ਕਵਾਂਗੇ। ਚਿੱਕੜ, ਚਿੱਕੜ ਆ, ਚਿੱਕੜ ਆ। ਕਰ ਲਾ ਆਵਾਜ਼, ਕਰ ਲਾ। ਇਹ ਕੀਚੜ ਨਹੀਂ ਹੈ, ਚਿੱਕੜ ਆ। ਮਿੱਤਰੋ, ਘਰੇ ਆਪਾਂ ਪਹੁੰਚ ਗਏ ਹਾਂ ਤੇ ਆਹ ਟਰਾਲਾ ਹੁਣ ਬੈਕ ਕਰਕੇ ਆਪਾਂ ਇੱਥੇ ਲਾਤਾ ਏ। ਇਹਦੇ ਬੂਟੇ ਸਾਰੇ ਕੱਢ ਕੇ ਨਾ ਦੂਜਾ ਟਰਾਲਾ ਜਿਹੜਾ ਪਿੱਛੇ ਲੱਗਾ ਉਹਦੇ ਲਾਗੇ ਰੱਖ ਦੇਣੇ ਬਸ ਬੂਟੇ। ਤੇ ਇਹ ਟਰਾਲਾ ਖਾਲੀ ਉਧਰ ਸਾਡੇ ਵੱਲ ਲਾਉਣਾ ਹੈ, ਕਿਉਂਕਿ ਉਧਰ ਅਜੇ ਛਾਂ ਛੂੰ ਹੈ ਨਹੀਂ ਆ, ਧੁੱਪ ਹੀ ਆ ਜ਼ਿਆਦੀ। ਤੇ ਉੱਦਾਂ ਮਿਸਤਰੀ ਮੁਸਤਰੀ ਲੱਗੇ ਪਏ ਆ, ਖਾਲੀ ਟਰਾਲਾ ਲਾ ਦਿੰਦੇ, ਬੂਟੇ ਛਾਵੇਂ ਰੱਖ ਦਾਂਗੇ ਆਪਣੇ, ਹਨਾ, ਬੂਟੇ ਧੁੱਪੇ ਨਾ ਰਹਿਣਗੇ, ਖਰਾਬ ਖਰੂਬ ਨਾ ਏਡੇ ਹੋਣਗੇ। ਬਾਕੀ ਪਾਣੀ ਪੂਣੀ ਚਲੋ ਪਾਈ ਜਾਣਾ ਆਪਾਂ। ਤੇ ਆਜੋ ਚਲੋ ਹੁਣ ਬੂਟੇ ਲਾ ਕੇ ਫਿਰ ਆਹ ਟਰਾਲਾ ਬੈਕ ਕਰਕੇ ਉਧਰ ਲਾਉਣਾ।
ਮੂੰਹ ਇਹ ਵੀ ਆਂਦਾ ਨਾ, ਅੱਜ ਤੇ ਗਲਤੀ ਨਾਲ ਆ ਗਿਆ। ਪਹਿਲਾਂ ਲਦਾਏ, ਹੁਣ ਲੁਹਾਈ ਜਾਂਦੇ ਥੱਲੇ। ਆਹ ਬੂਟੇ ਆਪਾਂ ਇੱਥੇ ਲਾ ਲੈਣੇ ਸਾਰੇ। ਆਹ ਵਾਲੇ ਦੇ ਇਹਨੂੰ ਖਾਲੀ ਕਰਕੇ ਉੱਧਰ ਲਾ ਦੇਣਾ। ਹਾਏ ਵੇ। ਅੱਜ ਤੇ ਗਾਇਸ ਮੱਤ ਵੱਜ ਗਈ ਗਾਇਸ ਵੀਰੇ ਅੱਜ। ਆਹ ਚੈੱਕ ਕਰੋ ਬਾਕੀ। ਮਿੱਤਰੋ, ਟਰਾਲੀ ਕੱਢ ਲਿਆਂਦੀ ਆ, ਹੁਣ ਆਪਾਂ ਬੈਕ ਕਰਨ ਲੱਗੇ ਆ, ਸਾਡੇ ਵੱਲ ਲਾਉਣ ਲੱਗੇ ਆ ਟਰਾਲੀ। ਤੇ ਚਲੋ ਲਾ ਲਈਏ ਫਿਰ ਟਰਾਲੀ, ਬੈਕ ਕਰਨ ਲੱਗਿਆਂ ਨਹੀਂ ਫੋਨ ਛੱਡੀ ਦਾ ਹੁੰਦਾ ਐਵੇਂ ਐਵੇਂ ਐਵੇਂ, ਹਨਾ। ਫਿਰ ਕਰਕੇ ਬੈਕ ਮਿਲਦੇ ਤੁਹਾਨੂੰ। ਤੇ ਚਲੋ ਉਹਨੂੰ ਬੜੇ ਤਗੜੇ ਟਰੈਕਟਰ ਚਲਾਏ ਨੇ, ਝੂਠ ਦੀ ਬਣਨੇ। ਚਲੋ ਵੀ ਮਿੱਤਰੋ, ਆਹ ਵਲੌਗ ਨੂੰ ਕਰਦੇ ਆ ਇੱਥੇ ਹੀ ਐਂਡ ਤੇ ਮਿਲਦੇ ਤੁਹਾਨੂੰ ਅਗਲੇ ਵਲੌਗ 'ਚ। ਵਧੀਆ ਲੱਗੀ ਵੀਡੀਓ ਤੇ ਮੇਰੇ ਭਰਾ ਲਾਈਕ, ਸਬਸਕ੍ਰਾਈਬ ਕਰਿਓ ਜਰੂਰ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਓਕੇ ਬਾਏ ਗਾਇਸ, ਧੁੱਪ ਬਹੁਤ ਹੈ, ਗਰਮੀ ਬਹੁਤ ਹੈ, ਨਹਾ ਧੋ ਲਈਏ।